ਹਾਂਜੀ, ਹੁਣ ਇੱਕ ਬਹੁਤ ਵੱਡੀ ਖਬਰ ਆ ਗਈ ਸਾਹਮਣੇ ਬਈ, ਜਿਵੇਂ ਕਿ ਪਾਕਿਸਤਾਨ ਤੋਂ ਸਾਡੇ ਆਰਮੀ ਦੇ ਨੌਜਵਾਨਾਂ ਨੇ ਬਦਲਾ ਲਿਆ, ਜਿਹੜਾ ਪਹਿਲਗਾਮ ਦੇ ਵਿੱਚ ਸਾਡੇ ਛੱਬੀ ਪੰਜਾਬੀ ਬੇਕਸੂਰ ਮਾਰੇ ਗਏ ਸੀ ਤੇ ਨੌ ਅੱਤਵਾਦੀਆਂ ਦੇ ਅੱਡੇ ਪਾਕਿਸਤਾਨ ਦੇ ਵਿੱਚ ਤਬਾਹ ਕੀਤੇ ਆ। ਤੇ ਉਸ ਦਿਨ ਨੂੰ ਲੈ ਕੇ ਵਿਵਾਦ ਦਿਨ ਬ ਦਿਨ ਵਧਦਾ ਜਾ ਰਿਹਾ, ਕਿਉਂਕਿ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਤੇ ਹਰ ਰੋਜ਼ ਜਿਵੇਂ ਗੱਲ ਕਰੀਏ ਚੰਡੀਗੜ੍ਹ ਦੀ ਤੇ ਜਲੰਧਰ, ਲੁਧਿਆਣਾ, ਵੱਡੀਆਂ ਵੱਡੀਆਂ ਰਾਜਧਾਨੀਆਂ, ਜਿਵੇਂ ਕਿ ਸਾਡੇ ਆਸ-ਪਾਸ ਜਿਹੜੇ ਵੱਡੇ ਵੱਡੇ ਸ਼ਹਿਰ ਲੱਗਦੇ ਆ, ਤਾਂ ਇਹ ਟਾਰਗੇਟ ਕਰ ਰਿਹਾ ਪਾਕਿਸਤਾਨ, ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਜੇ ਹੁਣ ਗੱਲ ਕਰੀਏ ਸਾਡੇ ਰਾਜਨਾਥ ਰੱਖਿਆ ਮੰਤਰੀ ਤੇ ਅਮਿਤ ਸ਼ਾਹ ਗ੍ਰਹਿ ਮੰਤਰੀ ਜਿਵੇਂ ਕਿ, ਤੇ ਉਧਰੋਂ ਸੀਐਮ ਭਗਵੰਤ ਮਾਨ ਆਪਣੇ ਆਪਣੀਆਂ ਮੀਟਿੰਗਾਂ ਰੱਖ ਰਹੇ ਆ। ਕਹਿਣ ਦਾ ਮਤਲਬ ਇੱਕ ਨਾਲ ਨਾਲ ਸੰਦੇਸ਼ਾ ਵੀ ਦੇ ਰਹੇ ਆ ਸਾਡੇ ਪੰਜਾਬ ਦੇ ਲੋਕਾਂ ਨੂੰ ਵੀ ਅਲਰਟ ਰਹੋ, ਕਿਉਂਕਿ ਇੱਕ ਅਲਰਟ ਕਰਤਾ ਪੰਜਾਬ ਦੇ ਵਿੱਚ ਵੀ ਆਪਣੀਆਂ ਇੱਕ ਜੋੜੀਆਂ ਕੀ ਗੱਲ ਕਰੀਏ ਪਹਿਲਾ ਨੰਬਰ ਤਾਂ ਵੀ ਪਿੰਡਾਂ ਸ਼ਹਿਰਾਂ ਦੇ ਵਿੱਚ ਵੀ ਰਾਸ਼ਨ ਪਾਣੀ ਸਾਰਾ ਆਪਣਾ ਜੋ ਜਿਹੜਾ ਕਿ ਇਕੱਠਾ ਮਹੀਨੇ ਦਾ ਲੈ ਕੇ ਰੱਖ ਲੈਣ, ਕਿਉਂਕਿ ਹਜੇ ਇਹ ਨਹੀਂ ਪਤਾ ਜੰਗ ਕਿੰਨਾ ਕੁ ਟਾਈਮ ਲੱਗਣੀ ਆ। ਕਿਉਂਕਿ ਜੇ ਗੱਲ ਕਰੀਏ ਹੁਣ ਪਾਕਿਸਤਾਨ ਦੀ, ਬਹੁਤ ਵਿਵਾਦ ਖੜ੍ਹ ਗਿਆ, ਕਿਉਂਕਿ ਪਿੰਡਾਂ ਸ਼ਹਿਰਾਂ ਦੇ ਵਿੱਚ ਹਰ ਰੋਜ਼ ਦਾ ਕੰਮ ਹੋ ਗਿਆ, ਕਿਤੇ ਮਿਸਾਈਲ ਡਿੱਗਦੀ ਆ, ਕਿਤੇ ਹਰ ਰੋਜ਼ ਕਿਤੇ ਬੰਬ ਬਲਾਸਟ ਹੁੰਦਾ, ਤੇ ਸਾਡੇ ਆਰਮੀ ਦੇ ਨੌਜਵਾਨ ਉਹਨਾਂ ਨੂੰ ਇੱਕ ਸਾਹਮਣਾ ਕਰ ਰਹੇ ਆ ਤੇ ਉਹਨਾਂ ਨੂੰ ਟੱਕਰ ਦੇ ਰਿਹਾ। ਕਈ ਅਸਮਾਨ ਦੇ ਵਿੱਚ ਮਿਸਾਈਲਾਂ ਨੂੰ ਖਤਮ ਕੀਤਾ ਗਾ। ਤੇ ਜੇ ਗੱਲ ਕਰੀਏ ਹੁਣ ਆਪਾਂ ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਈਏ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ ਵੀ ਇਹ ਚਾਰ ਖਬਰਾਂ ਵੱਡੀਆਂ ਜਿਹਦੇ ਵਿੱਚ ਕਿ ਤੁਹਾਨੂੰ ਪੂਰੀ ਜਾਣਕਾਰੀ ਮਿਲ ਜਾਣੀ ਹੈ। ਸੁਣੋ ਵੀਡੀਓ ਪਹਿਲਾਂ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ।
ਚਾਰ ਵੱਡੀਆਂ ਖਬਰਾਂ ਤੇ ਗੱਲ ਕਰਾਂਗੇ ਜਿਹੜੀਆਂ ਇਸ ਵਕਤ ਪੂਰੇ ਜ਼ੋਰ ਤੇ ਚੱਲ ਰਹੇ ਭਾਰਤ ਪਾਕਿਸਤਾਨ ਟਕਰਾਅ ਦੇ ਟਾਈਮ ਆਈਆਂ ਨੇ। ਪਹਿਲੀ ਵੱਡੀ ਖਬਰ, ਭਾਰਤ ਪਾਕਿਸਤਾਨ ਟਕਰਾਅ ਦੇ ਮੁੱਦੇ ਤੇ ਅੱਜ ਫੇਰ ਅਮਰੀਕਾ ਦਾ ਵੱਡਾ ਬਿਆਨ ਆਇਆ। ਅਮਰੀਕਾ ਦੇ ਉਪ ਰਾਸ਼ਟਰਪਤੀ ਜੇਡੀ ਵੇਂਸ ਦਾ ਵੱਡਾ ਬਿਆਨ ਆਇਆ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਦੇ ਹਾਂ। ਦੂਜੀ ਵੱਡੀ ਖਬਰ ਹੈ ਕਿ ਜਦੋਂ ਪੂਰੀ ਰਾਤ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਝੜਪਾਂ ਚੱਲਦੀਆਂ ਰਹੀਆਂ ਨੇ, ਤਾਂ ਅੱਜ ਭਾਰਤ ਦੀ ਕੇਂਦਰ ਸਰਕਾਰ ਦੀਆਂ ਦੋ ਵੱਡੀਆਂ ਮੀਟਿੰਗਾਂ ਹੋ ਰਹੀਆਂ ਨੇ। ਜਿਹੜੀ ਇੱਕ ਮੀਟਿੰਗ ਕੇਂਦਰੀ ਰੱਖਿਆ ਮੰਤਰੀ ਰਾਜਨਾਥ ਸਿੰਘ ਤਿੰਨੇ ਵੱਡੀਆਂ ਸੈਨਾਵਾਂ ਦੇ ਮੁਖੀਆਂ ਨਾਲ ਕਰ ਰਹੇ ਨੇ ਤੇ ਦੂਜੀ ਵੱਡੀ ਮੀਟਿੰਗ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਜਿਹੜੇ ਐਨਐਸਏ ਅਜੀਤ ਡੋਵਾਲ ਤੇ ਜਿਹੜੇ ਇੰਟੈਲੀਜੈਂਸ ਬਿਊਰੋ ਦੇ ਮੁਖੀ ਆ, ਉਹਨਾਂ ਦੇ ਨਾਲ ਕਰ ਰਹੇ ਨੇ। ਔਰ ਤੀਸਰੀ ਵੱਡੀ ਖਬਰ ਹੈ ਕਿ ਪੰਜਾਬ ਸਰਕਾਰ ਨੇ ਇਸ ਹੰਗਾਮੀ ਤੇ ਨਾਜ਼ੁਕ ਸਥਿਤੀ ਦੇ ਵਿੱਚ ਜਿੰਨੇ ਵੀ ਵੱਡੇ ਆਈਏਐਸ ਤੇ ਪੀਸੀਐਸ ਅਫਸਰ ਨੇ, ਉਹਨਾਂ ਬਾਰੇ ਵੱਡੇ ਹੁਕਮ ਜਾਰੀ ਕੀਤੇ ਨੇ। ਚੌਥੀ ਵੱਡੀ ਖਬਰ ਹੈ ਕਿ ਅੱਜ ਚੰਡੀਗੜ੍ਹ ਤੇ ਪਠਾਨਕੋਟ ਦੇ ਵਿੱਚ ਦਿਨ ਵੇਲੇ ਹੀ ਨਾਜ਼ੁਕ ਸਥਿਤੀ ਨੂੰ ਵੇਖਦਿਆਂ ਹੋਇਆਂ, ਪਾਕਿਸਤਾਨੀ ਹਮਲੇ ਨੂੰ ਦੇਖਦਿਆਂ ਹੋਇਆਂ ਸਾਇਰਨ ਵਜਾਉਣੇ ਪਏ ਨੇ ਔਰ ਲੋਕਾਂ ਨੂੰ ਪੂਰੀ ਤਰ੍ਹਾਂ ਅਲਰਟ ਕੀਤਾ ਗਿਆ। ਹੁਣ ਚਾਰੇ ਖਬਰਾਂ ਦੇ ਉੱਪਰ ਆਪਾਂ ਵਿਸਥਾਰ ਚ ਗੱਲ ਕਰਦੇ ਹਾਂ। ਜਿਹੜੇ ਅਮਰੀਕਾ ਦੇ ਉਪ ਰਾਸ਼ਟਰਪਤੀ ਜੇਡੀ ਵੇਂਸ ਹੈ, ਉਹਨਾਂ ਨੇ ਅੱਜ ਪਰਮਾਣੂ ਹਮਲੇ ਬਾਰੇ ਵੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਉਮੀਦ ਹੈ ਕਿ ਭਾਰਤ ਤੇ ਪਾਕਿਸਤਾਨ ਦੀ ਇਹ ਜਿਹੜੀ ਲੜਾਈ ਹੈ, ਇਹ ਪਰਮਾਣੂ ਹਮਲੇ ਦੇ ਵਿੱਚ ਤਬਦੀਲ ਨਹੀਂ ਹੋਏਗੀ। ਔਰ ਨਾਲ ਹੀ ਉਹਨੇ ਕਿਹਾ ਕਿ ਅਸੀਂ ਦੋਨਾਂ ਧਿਰਾਂ ਨੂੰ ਸ਼ਾਂਤੀ ਦੀ ਅਪੀਲ ਤੇ ਕਰ ਸਕਦੇ ਹਾਂ, ਪਰ ਦੋਨਾਂ ਧਿਰਾਂ ਨੂੰ ਹਥਿਆਰ ਸੁੱਟਣ ਲਈ ਕਹੀਏ, ਇਹ ਅਥਾਰਟੀ ਸਾਡੇ ਕੋਲ ਨਹੀਂ ਹੈ। ਪਰ ਇੱਥੇ ਹੈਰਾਨਗੀ ਦੀ ਗੱਲ ਇਹ ਹੈ ਕਿ ਅਮਰੀਕਾ ਦਾ ਰਾਸ਼ਟਰਪਤੀ ਕਿਉਂ ਪਰਮਾਣੂ ਹਮਲੇ ਦੀ ਗੱਲ ਸੋਚ ਰਿਹਾ ਜਾਂ ਕਰ ਰਿਹਾ ਹੈ? ਕਿਉਂਕਿ ਭਾਰਤ ਤੇ ਪਾਕਿਸਤਾਨ ਦੋਨਾਂ ਨੇ ਹੀ ਅਜੇ ਅਧਿਕਾਰਤ ਤੌਰ ਤੇ ਕੋਈ ਵੀ ਪਰਮਾਣੂ ਹਮਲਾ ਕਰਨ ਦੀ ਗੱਲ ਹੀ ਨਹੀਂ ਕੀਤੀ, ਬਿਆਨ ਹੀ ਨਹੀਂ ਦਿੱਤਾ। ਤਾਂ ਫਿਰ ਅਮਰੀਕਾ ਦਾ ਰਾਸ਼ਟਰਪਤੀ, ਉਪ ਰਾਸ਼ਟਰਪਤੀ ਜੇਡੀ ਵੇਸ ਉਹ ਪਰਮਾਣੂ ਹਮਲੇ ਦੀ ਗੱਲ ਕਿਉਂ ਕਰ ਰਿਹਾ? ਉਹ ਕਿਉਂ ਕਹਿ ਰਿਹਾ ਕਿ ਸਾਨੂੰ ਉਮੀਦ ਹੈ ਪਰਮਾਣੂ ਹਮਲੇ 'ਚ ਨਹੀਂ ਬਦਲੇਗਾ? ਪਰਮਾਣੂ ਹਮਲੇ ਦੀ ਗੱਲ ਉਹਦੇ ਵੱਲੋਂ ਸੋਚਣਾ ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਵੈਸੇ ਸਿਆਣੇ, ਬੁੱਧੀਜੀਵੀ, ਅਕਲਮੰਦ ਲੋਕ ਅਕਸਰ ਇਹ ਕਹਿੰਦੇ ਨੇ ਕਿ ਜਿਹੜੇ ਵੀ ਦੇਸ਼ ਹਥਿਆਰ ਬਣਾ ਬਣਾ ਕੇ ਦੁਨੀਆ ਦੇ ਬਾਕੀ ਦੇਸ਼ਾਂ ਨੂੰ ਵੇਚਦੇ ਨੇ ਤੇ ਬਹੁਤ ਧਨ ਇਕੱਠਾ ਕਰਦੇ ਨੇ ਹਥਿਆਰ ਵੇਚ ਕੇ, ਉਹ ਕਦੇ ਦੁਨੀਆ ਦੇ ਵਿੱਚ ਪੱਕੀ ਸ਼ਾਂਤੀ ਚਾਹੁੰਦੇ ਨਹੀਂ।
ਹਾਂਜੀ, ਜਿਵੇਂ ਕਿ ਹੁਣ ਗੱਲ ਕਰੀਏ ਆਪਾਂ ਅਮਰੀਕਾ ਦਾ ਰਾਸ਼ਟਰਪਤੀ, ਉਹਦਾ ਕਹਿਣਾ ਵੀ ਇਹ ਆ ਵੀ ਅਸੀਂ ਤੁਹਾਨੂੰ ਜੋ ਜੰਗ ਕਹਿਣ ਦਾ ਮਤਲਬ ਸ਼ਾਂਤੀ ਵਾਸਤੇ ਕਵਾਂਗੇ ਦੋਨੇ ਦੇਸ਼ਾਂ ਨੂੰ। ਤੇ ਰਹਿ ਗਈ ਗੱਲ ਦੂਜੀ ਨੰਬਰ ਵੀ ਪਰਮਾਣੂ ਬੰਬ ਜਿਹੜੇ, ਜਿਹਦੇ ਨਾਲ ਕਿ ਆਪਾਂ ਕਹਿੰਦੇ ਆ ਵੀ ਦੇਸ਼ ਤਬਾਹ ਹੋ ਜਾਣਗੇ ਦੋਨੇ ਪਾਸਿਓਂ, ਕਿਉਂਕਿ ਇਹ ਜਿਹੜਾ ਦੋਨੇ ਪਾਸਿਓਂ ਜੰਗ ਲੱਗਦੀ ਆ ਤਾਂ ਤਾਂ ਇਹਦੇ ਵਿੱਚ ਸਾਡੇ ਪੰਜਾਬ ਦੇ ਕਈ ਲੋਕ ਬੇਕਸੂਰ ਜਿਹੜੇ ਲੋਕ ਉਹ ਮਾਰੇ ਜਾਣਗੇ, ਉਧਰਲੇ ਵੀ ਤੇ ਇੱਧਰਲੇ ਵੀ। ਤੇ ਹੁਣ ਜੇ ਗੱਲ ਕਰੀਏ ਸਾਡੇ ਆਰਮੀ ਦੇ ਨੌਜਵਾਨਾਂ ਦੀ, ਉਧਰਲੀ ਆਰਮੀ ਤੇ ਇੱਧਰਲੀ, ਨੁਕਸਾਨ ਦੋਨੇ ਦੇਸ਼ਾਂ ਨੂੰ ਆ, ਕਿਉਂਕਿ ਇਹਦੇ ਵਿੱਚ ਜਿਹੜੇ ਛੋਟੇ ਬੱਚੇ, ਵੱਡੇ, ਸਾਰੇ ਹੀ ਕਹਿਣ ਦਾ ਮਤਲਬ ਬੇਕਸੂਰ ਲੋਕ ਮਾਰੇ ਜਾਣਗੇ ਜੇ ਪਰਮਾਣੂ ਬੰਬ ਦੋਨੇ ਪਾਸੋਂ ਡਿੱਗਦੇ ਆ। ਵੈਸੇ ਤਾਂ ਜੇ ਗੱਲ ਕਰੀਏ ਪਾਕਿਸਤਾਨ ਦੀ, ਇੱਕ ਛੋਟਾ ਜਿਹਾ ਦੇਸ਼ ਆ ਹਿੰਦੁਸਤਾਨ ਚੋਂ ਹੀ ਨਿਕਲਿਆ ਹੋਇਆ, ਤਾਂ ਕਈ ਵਾਰ ਜੰਗਾਂ ਲੱਗੀਆਂ ਉੱਨੀ ਸੌ ਇਕਹੱਤਰ, ਉੱਨੀ ਸੌ ਪੈਂਹਠ ਤੇ ਹੋਰ ਕਈ ਬਹੁਤ ਪੁਰਾਣੇ ਸਮੇਂ ਦੇ ਵਿੱਚ ਜਿਹੜੀਆਂ ਇਹ ਜੰਗਾਂ ਲੱਗੀਆਂ, ਤੇ ਜਿਵੇਂ ਕਿ ਹਰ ਵਾਰ ਪਾਕਿਸਤਾਨ ਨੂੰ ਹਾਰ ਦਾ ਸਾਹਮਣਾ ਕਰਨਾ ਪੈਣਾ ਪਿਆ ਗਾ। ਤੇ ਪਰ ਹੁਣ ਜੇ ਗੱਲ ਕਰੀਏ ਜਿਹੜੇ ਕਿ ਇਹ ਉੱਧਰੋਂ ਆਪਣੇ ਸਾਡੇ ਗ੍ਰਹਿ ਮੰਤਰੀ ਆ ਜੋ ਤੇ ਰਾਜਨਾਥ ਰੱਖਿਆ ਮੰਤਰੀ ਆ, ਇਹਨਾਂ ਨੇ ਇੱਕ ਮੀਟਿੰਗ ਰੱਖੀ ਹੈ, ਇੱਕ ਲੋਕਾਂ ਨੂੰ ਇੱਕ ਕਹਿਣ ਦਾ ਮਤਲਬ ਚੇਤਾਵਨੀ ਵੀ ਦਿੱਤੀ ਆ ਨਾਲ ਨਾਲ ਵੀ ਇੱਕ ਤਾਂ ਸ਼ਾਮ ਦੇ ਵੇਲੇ ਜਿਹੜਾ ਰਾਤ ਨੂੰ ਲਾਈਟਾਂ ਬੰਦ ਰੱਖਣੀਆਂ, ਤੇ ਦੂਜਾ ਨੰਬਰ ਜਿਹੜੀ ਗੱਲ ਕਰੀਏ ਆਪਾਂ ਜੋ ਰਾਸ਼ਨ ਪਾਣੀ ਸਾਰਾ ਇਕੱਠਾ ਲੈ ਕੇ ਆਪਣਾ ਵੀ ਬਾਹਰ ਕਿਸੇ ਨੇ ਨਿਕਲਣਾ ਨਹੀਂ ਸ਼ਾਮ ਦੇ ਸਮੇਂ, ਤੇ ਵੀ ਦਿਨ ਦੇ ਵਿੱਚ ਇਹ ਇੱਕ ਸਾਰਨ ਵੱਜਣੇ ਵੀ ਸ਼ੁਰੂ ਕਰੇ, ਜਿਹੜੇ ਨਾਲ ਨਾਲ ਸਰਹੱਦ ਦੇ ਨਾਲ ਇੱਕ ਮੰਨ ਕੇ ਚਲੋ ਬਾਰਡਰਾਂ ਦੇ ਨਾਲ ਇੱਕ ਸ਼ਹਿਰ ਪੈਂਦੇ ਆ ਵੱਡੇ, ਤਾਂ ਉਹਨਾਂ ਦੇ ਉੱਤੇ ਅੱਜ ਦਿਨ ਦਿਹਾੜੇ ਚੰਡੀਗੜ੍ਹ ਤੇ ਜੋ ਪਠਾਨਕੋਟ ਇੱਥੇ ਮਿਸਾਲਾਂ ਡਿੱਗੀਆਂ ਮਿਸਾਲਾਂ ਡੇਗੀਆਂ ਗਈਆਂ ਪਾਕਿਸਤਾਨ ਵੱਲੋਂ, ਤਾਂ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਜੇ ਹੁਣ ਸਾਡੇ ਆਰਮੀ ਦੇ ਨੌਜਵਾਨ ਇੱਧਰੋਂ ਦਿਨ ਦਿਹਾੜੇ ਕਰਦੇ ਆ ਤਾਂ ਦੋਨੇ ਦੇਸ਼ਾਂ ਦਾ ਕਹਿਣ ਦਾ ਮਤਲਬ ਇਹਦੇ ਵਿੱਚ ਮਾਹੌਲ ਦੋਨੇ ਦੇਸ਼ਾਂ ਦਾ ਹੀ ਖਰਾਬ ਹੋਣਾ। ਹੁਣ ਇਹਨਾਂ ਨੂੰ ਇਹ ਨਹੀਂ ਪਤਾ ਵੀ ਇੱਕ ਪਾਕਿਸਤਾਨ ਦੇ ਨਾਲ ਚਾਹੇ ਹੋਰ ਦੇਸ਼ ਖੜ੍ਹ ਜਾਣ ਤੇ ਇੱਧਰ ਇੰਡੀਆ ਨੂੰ ਇੱਕ ਸ਼ਾਂਤਮਈ ਤਰੀਕੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਇਹ ਸਾਡੇ ਜਿਹੜੇ ਜਿਹੜਾ ਕਿ ਉੱਥੋਂ ਅਮਰੀਕਾ ਦਾ ਰਾਸ਼ਟਰਪਤੀ ਆ ਉਹਦਾ ਕਹਿਣਾ, ਤੇ ਇੱਕ ਜਿਹੜੀਆਂ ਮੀਟਿੰਗਾਂ ਰੱਖੀਆਂ ਗਈਆਂ ਇਹਦੇ ਵਿੱਚ ਇਹੀ ਕਹਿਣਾ ਵੀ ਦੋਨੇ ਦੇਸ਼ਾਂ ਦੀ ਲੜਾਈ ਆਪਸ ਵਿੱਚ ਨਾ ਲੱਗੇ, ਦੋਨੇ ਤਰ੍ਹਾਂ ਨੂੰ ਨੁਕਸਾਨ ਆ। ਤੇ ਹੁਣ ਜੇ ਗੱਲ ਕਰੀਏ ਪਾਕਿਸਤਾਨ ਦੀ, ਜਿਹੜਾ ਸਾਡੇ ਆਰਮੀ ਦੇ ਨੌਜਵਾਨਾਂ ਨੇ ਇੱਕ ਬਦਲਾ ਲਿਆ ਇਹਨਾਂ ਤੋਂ, ਜਿਹੜੇ ਕਿ ਨੌ ਅੱਡੇ ਤਬਾਹ ਕੀਤੇ ਅੱਤਵਾਦੀਆਂ ਨੇ, ਤਾਂ ਹੁਣ ਇਹ ਗੱਲ ਦੀ ਇਹਨਾਂ ਨੂੰ ਚਿੜ ਆ, ਕਿਉਂਕਿ ਇਹ ਅੱਤਵਾਦੀਆਂ ਨੂੰ ਪਾਲਦੇ ਆ, ਉੱਧਰ ਰੱਖਦੇ ਆ, ਤਾਂ ਲੋਕਾਂ ਤੇ ਨਿਹੱਥੇ ਲੋਕਾਂ ਦੇ ਵਾਰ ਕਰਾਉਂਦੇ ਆ। ਤੇ ਇਹਨਾਂ ਨੂੰ ਆਰਮੀ ਦੇ ਨੌਜਵਾਨਾਂ ਨੇ, ਸਾਡੇ ਜੋ ਭਾਰਤ ਦੀ ਆਰਮੀ ਦੇ ਨੌਜਵਾਨਾਂ ਨੇ ਇੱਕ ਟੱਕਰ ਦਿੱਤੀ ਆ। ਤਾਂ ਹੁਣ ਇਹ ਆਪਣੇ ਬੰਨਿਓ, ਕਿਉਂਕਿ ਦੇਖਣਾ ਇਹ ਬਣਦਾ ਹੁਣ ਵੀ ਕਈ ਸ਼ਹਿਰਾਂ ਤੇ ਪੰਦਰਾਂ ਤੋਂ ਜ਼ਿਆਦਾ ਦੱਸਿਆ ਗਿਆ, ਕਈ ਜਗ੍ਹਾ ਤੇ ਮਿਸਾਲਾਂ ਡਿੱਗੀਆਂ, ਕਈ ਥਾਂ ਤੇ ਨੁਕਸਾਨ ਵੀ ਹੋਏ ਆ, ਤਾਂ ਵੀ ਇਹ ਪਾਕਿਸਤਾਨ ਆਪਣੇ ਬੰਨਿਓ ਬਾਜ਼ ਨਹੀਂ ਆ ਰਿਹਾ ਹਰਕਤਾਂ ਤੋਂ। ਹੁਣ ਦੇਖਣਾ ਬਈ ਇਹ ਬਣਦਾ ਵੀ ਇਹ ਮੀਟਿੰਗਾਂ ਦੇ ਵਿੱਚ ਜੋ ਪੰਜਾਬ ਸਰਕਾਰ ਨੇ ਮੀਟਿੰਗ ਕਰੀ ਆ, ਸਾਰੇ ਸਾਡੇ ਰੱਖਿਆ ਮੰਤਰੀ, ਗ੍ਰਹਿ ਮੰਤਰੀ ਜੋ ਵੀ ਆ, ਤਾਂ ਇਹਨਾਂ ਨੇ ਹੁਣ ਕੀ ਗੱਲਬਾਤ ਕਰੀ ਆ, ਤਾਂ ਇਹ ਤੁਹਾਡੇ ਨਾਲ ਹੁਣ ਸਾਂਝੀ ਕਰਤੀ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।